ਪਤਿ ਉਤੇ ਜ਼ਹਿਰ ਦਾ ਨਹੀਂ ਹੋਇਆ ਅਸਰ ਤਾਂ ਕੈਨੇਡਾ ਤੋਂ ਪਰਤੀ ਪਤਨੀ ਨੇ ਪ੍ਰੇਮੀ ਦੇ ਨਾਲ ਮਿਲ ਕੇ ਬਣਾਇਆ ਪਲਾਨ ਵੀ ਤਾਂ ਕਤਲ ਦੀ ਕੀ ਹੈ ਪੂਰੀ ਕਹਾਣੀ ਆਓ ਜਾਣਦੇ ਹਾਂ ਤਫਰੀਦਕੋਟ ਪੁਲਿਸ ਨੇ ਪਿੰਡ ਸੁਖਣਵਾਲਾ ਚ ਪਤਨੀ ਰੁਪਿੰਦਰ ਕੌਰ ਦੇ ਵੱਲੋਂ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਪਤੀ ਗੁਰਵਿੰਦਰ ਸਿੰਘ ਦੇ ਕਤਲ ਮਾਮਲੇ ਵਿੱਚ ਕੋਈ ਵੱਡੇ ਖੁਲਾਸੇ ਕੀਤੇ ਨਹੀਂ ਪੁਲਿਸ ਮੁਤਾਬਕ ਗੁਰਵਿੰਦਰ ਕੌਰ ਨੇ ਆਪਣੇ ਪਤੀ ਦੇ ਕਤਲ ਦੀ ਸਾਜ਼ਿਸ਼ ਕਈ ਮਹੀਨੇ ਪਹਿਲਾਂ ਰਚੀ ਸੀ ਅਵਿਜੇਸ਼ ਤੋਂ ਵਾਪਸ ਆਇਰ ਰੁਪਿੰਦਰ ਕੌਰ ਨੇ 28 ਤੋਂ 29 ਨਵੰਬਰ ਦੇ ਦਰਮਿਆਨੀ ਰਾਤ ਨੂੰ ਆਪਣੇ ਪਤੀ ਗੁਰਵਿੰਦਰ ਨੂੰ ਜ਼ਹਿਰ ਦਿੱਤਾ ਸੀ ਪਰ ਜ਼ਹਿਰ ਦਾ ਅਸਰ ਨਹੀਂ ਹੋਇਆ ਤਾਂ ਉਸਨੇ ਆਪਣੇ ਬੁਆਏਫਰੈਂਡ ਨੂੰ ਬੁਲਾ ਕੇ ਦੂਜਾ ਪਲਾਨ ਤਿਆਰ ਕੀਤਾ ਉਸਨੇ ਬੁਆਏਫਰੈਂਡ ਦੇ ਨਾਲ ਮਿਲ ਕੇ ਪਤੀ ਦਾ ਗਲਾ ਘੁੱਟ ਦਿੱਤਾ ਤੇ ਬਾਅਦ ਦੇ ਵਿੱਚ ਉਸ ਪੂਰੇ ਮਾਮਲੇ ਨੂੰ ਲੁੱਟਵਜੋ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਹਾਲਾਂਕਿ ਮਲਜ਼ੂਮਾ ਦੀ ਛੋਟੀ ਛੋਟੀ ਗਲਤੀਆਂ ਤੋਂ ਬਾਅਦ ਉਹ ਫੜੇ ਗਏ ਨੇ ਰੁਪਿੰਦਰ ਕੌਰ ਨੇ ਪ੍ਰੇਮੀ ਦੇ ਨਾਲ ਮਿਲ ਕੇ 28 ਤੋਂ 29 ਨਵੰਬਰ ਦੀ ਦਰਮਿਆਨੀ ਰਾਤ ਨੂੰ ਇਸ ਕਤਲ ਨੂੰ ਅੰਜਾਮ ਦਿੱਤਾ ਉਸਨੇ 9 ਨਵੰਬਰ ਨੂੰ ਕਰੀਬ 11:30 ਵਜੇ ਰੋਲਾ ਪਾਇਆ ਤੇ ਆਸ-ਪਾਸ ਦੇ ਲੋਕਾਂ ਨੂੰ ਘਰ ਬੁਲਾ ਲਿਆ। ਰੁਪਿੰਦਰ ਕੌਰ ਨੇ ਦੱਸਿਆ ਕਿ ਉਸਦੇ ਪਤੀ ਦੀ ਲਾਸ਼ ਛੁੱਟੇ ਵਾਲੇ ਕਮਰੇ ਦੇ ਵਿੱਚ ਪਈ ਹੈ ਤੇ ਉਸਦੇ ਘਰ ਦੇ ਵਿੱਚ ਲੁਟੇਰੇ ਵੜ ਗਏ ਸਨ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਸਮੇ ਉਸਦੇ ਪਤੀ ਦਾ ਕਤਲ ਕਰ ਦਿੱਤਾ। ਰੁਪਿੰਦਰ ਕੌਰ ਦੇ ਘਰ ਲੋਕਾਂ ਨੇ ਉਸਦੇ ਪਤੀ ਦੀ ਲਾਸ਼ ਦੇਖੀ ਤੇ ਇਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਫੋਨ ਕੀਤਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਨੂੰ ਵੀ ਦੱਸਿਆ ਗਿਆ ਕਿ ਉਸਦੇ ਪਤੀ ਦਾ ਕਤਲ ਲੁਟੇਰਿਆਂ ਨੇ ਕਰ ਦਿੱਤਾ। ਤਾਂ ਸੂਚਨਾ ਮਿਲਣ ਤੋਂ ਬਾਅਦ ਪਹਿਲਾਂ ਥਾਣਾ ਸਿਟੀ ਦੇ ਡਿਊਟੀ ਅਫਸਰ ਇਹ ਸਹੀ ਮੌਕੇ ਤੇ ਪਹੁੰਚੇ ਨੇ ਉਹਨਾਂ ਵੱਲੋਂ ਮੁੱਢਲੀ ਜਾਂਚ ਤੋਂ ਬਾਅਦ ਥਾਣਾ ਇੰਚਾਰਜ ਵੀ ਮੌਕੇ ਤੇ ਪਹੁੰਚੇ ਨੇ ਮਾਮਲਾ ਗੰਭੀਰ ਸੀ ਤਾਂ ਐਸਐਸਪੀ ਸਮੇਤ ਹੋਰ ਕਈ ਸੀਨੀਅਰ ਅਧਿਕਾਰੀ ਵੀ ਪਹੁੰਚੇ ਸਨ ਤਾਂ ਘਰ ਦੇ ਹਾਲਾਤ ਦੇਖਣ ਤੋਂ ਬਾਅਦ ਪੁਲਿਸ ਨੂੰ ਸ਼ੱਕ ਹੋ ਗਿਆ ਤਾਂ ਪੁਲਿਸ ਨੇ ਆਸ-ਪਾਸ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ ਜਿਸ ਤੋਂ ਬਾਅਦ ਪੁਲਿਸ ਨੇ ਘਰ ਦੀ ਸਥਿਤੀ ਦੇਖੀ ਤਾਂ ਪਤਾ ਚੱਲਿਆ ਕਿ ਅੰਦਰ ਤਾਲਾ ਲੱਗਿਆ ਹੋਇਆ ਸੀ ਘਰ ਦੇ ਵਿੱਚ ਪਾਲਤੂ ਕੁੱਤਾ ਸੀ ਜੋ ਕਿ ਬੇਹੋਸ਼ ਪਿਆ ਸੀ ਇਸ ਤੋਂ ਇਲਾਵਾ ਕੰਧ ਟੱਪ ਕੇ ਅੰਦਰ ਆਉਣ ਤੇ ਬਾਹਰ ਜਾਣ ਦੇ ਨਿਸ਼ਾਨ ਵੀ ਨਹੀਂ ਮਿਲੇ ਨੇ ਜਿਸ ਦੇ ਨਾਲ ਰੁਪਿੰਦਰ ਕੌਰ ਉੱਤੇ ਹੋਰ ਵੀ ਸ਼ੱਕ ਵਧ ਗਿਆ ਤਾਂ ਪੁਲਿਸ ਨੇ ਰੁਪਿੰਦਰ ਕੌਰ ਤੋਂ ਪੁੱਛਗਿੱਛ ਕੀਤੀ ਤੇ ਲੁਟੇਰੇ ਕਿੰਨੇ ਸੰਤ ਘਰ ਕਿਵੇਂ ਆਏ ਉਸਤੇ ਜਵਾਬ ਦੇ ਵਿੱਚ ਵੀ ਕੁਝ ਉਸਪਸ਼ਟ ਨਹੀਂ ਕਰ ਸਕੇ ਤਾਂ ਪੁਲਿਸ ਦਾ ਸ਼ੱਕ ਯਕੀਨ ਦੇ ਵਿੱਚ ਬਦਲਣ ਲੱਗਾ ਸਵਾਸਪਾਸ ਦੇ ਕੈਮਰੇ ਚੈੱਕ ਕੀਤੇ ਗਏ ਕੋਈ ਭੱਜਦਾ ਹੋਇਆ ਤਾਂ ਨਹੀਂ ਨਜ਼ਰ ਆਇਆ ਇਸ ਤੋਂ ਬਾਅਦ ਰੁਪਿੰਦਰ ਦੀ ਕਹਾਣੀ ਪੂਰੀ ਤਰ੍ਹਾਂ ਸ਼ੱਕੀ ਹੋ ਗਈ ਹੈ ਤਾਂ ਪੁਲਿਸ ਨੇ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਪੂਰਾ ਮਾਮਲਾ ਸੁਲਝ ਗਿਆ ਪੋਲਸ ਨੇ ਦੱਸਿਆ ਕਿ ਰੁਪਿੰਦਰ ਕੌਰ ਅਤੇ ਉਸਦੇ ਪ੍ਰੇਮੀ ਹਰਕਵਲ ਪ੍ਰੀਤ ਨਿਵਾਸੀ ਬਲਵਾਨਾ ਦੀ ਦੋਸਤੀ ਆਨਲਾਈਨ ਹੋਈ ਸੀ ਜਿਸ ਤੋਂ ਬਾਅਦ ਦੋਵਾਂ ਦੇ ਵਿੱਚ ਪ੍ਰੇਮ ਸਬੰਧ ਬਣ ਗਏ ਨੇ ਤਾਂ ਮੁਲਜ਼ਮ ਹਰਕਵਲ ਪ੍ਰੀਤ 2018-19 ਵਿੱਚ ਕੈਨੇਡਾ ਤੋਂ ਵਾਪਸ ਪਰਤਿਆ ਸੀ ਜਦੋਂ ਕਿ ਰੁਪਿੰਦਰ ਕੌਰ ਇਸ ਸਾਲ ਜਨਵਰੀ ਦੇ ਵਿੱਚ ਕੈਨੇਡਾ ਤੋਂ ਵਾਪਸ ਪਰਤੀ ਸੀ ਤਾਂ ਮਾਮਲਾ ਇਹ ਹੈ ਕਿ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਪਹਿਲਾਂ ਜ਼ਹਿਰ ਦਿੱਤਾ ਜਾਂਦਾ ਪਰ ਜਦੋਂ ਜ਼ਹਿਰ ਦਾ ਨਹੀਂ ਅਸਰ ਹੁੰਦਾ ਤਾਂ ਬੁਆਏਫਰੈਂਡ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕੀਤਾ ਗਿਆ